ਚਮਤਕਾਰ ਹੀ ਕਹਿ ਲਓ, ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ, ਉਦੋਂ ਵੀ ਅੱਖ ਚੋਂ ਪਾਣੀ ਆਇਆ ਹਨਾ। ਕੁਝ ਗੱਲਾਂ ਜਦੋਂ ਉਹਨਾਂ ਨੇ ਕਰੀਆਂ, ਉਹ ਸਭ ਤੋਂ ਪੋਜ਼ਿਟਿਵ ਸਾਈਨ ਆ।
ਅੱਛਾ।
ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹੀ ਆ, ਪਤਾ ਕੀ ਆ, ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ, ਆਪਾਂ ਉਹਦੇ ਨਾਲ ਹੀ ਕੋਈ ਗੱਲਬਾਤ ਕਰੀਏ। ਆਪਾਂ ਜਦੋਂ ਕਿਸੇ ਦੇ ਵੀ ਮੂਹਰੇ ਮਾਈਕ ਕਰ ਦਿੰਦੇ, ਕੋਈ ਕੁਝ ਵੀ ਕਹਿ ਦਿੰਦਾ ਨਾ, ਉਹ ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਯੋਧਾ, ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੰਨਾ ਜੇ ਕੋਈ ਵਧੀਆ ਗਾਉਂਦਾ, ਸੁਚੱਜਾ ਗਾਉਂਦਾ, ਜਿਹੜੀ ਰਿਸਪੈਕਟ ਕਰਦੇ ਨੇ ਲੋਕ, ਕਿੰਨਾ ਪਿਆਰ ਕਰਦੇ ਨੇ। ਦੁਨੀਆ ਦੇ ਕੋਨੇ-ਕੋਨੇ 'ਚ ਸਾਰੇ ਲੋਕਾਂ ਦੇ ਅੰਦਰ ਦਰਦ ਆ, ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਹੈ ਨਾ, ਤੇ ਸਾਰੇ ਸੁਨੇਹੇ ਭੇਜ ਰਹੇ ਨੇ, ਸਾਰੇ ਇੱਥੇ ਆ ਰਹੇ ਨੇ। ਹੁਣ ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ੍ਹ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀਅ ਕਰਦਾ ਸੀ ਨਾ, ਅੱਜ ਆਪਾਂ ਦੱਸ ਸਕਦੇ ਹਾਂ ਇਹ ਗੱਲ ਵੀ ਕੱਲ੍ਹ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ, ਜਿਹੜੇ ਨੂੰ ਇੱਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਕਰਾ ਕੇ ਆਉਂਦਾ ਸੀਗਾ। ਸੋ ਕਹਿਣ ਤੋਂ ਭਾਵ ਇਹ ਆ ਵੀ ਮਹਾਰਾਜ ਦੀ ਕਿਰਪਾ ਹੋਈ ਆ ਤੇ ਹੁਣ ਪਹਿਲਾਂ ਨਾਲੋਂ ਚੜ੍ਹਦੀ ਕਲਾ, ਪਾਈਪਾਂ ਵੀ ਰਿਮੂਵ ਕਰਤੀਆਂ ਤੇ ਸਾਰੇ ਜਾਣੇ ਕੁਲਵਿੰਦਰ ਬਿੱਲਾ ਨਾਲ ਹੀ ਆ ਨਾ, ਤੇ ਕੰਵਰ ਬਾਈ ਆ ਗਰੇਵਾਲ ਆਪਣਾ, ਉਹ ਉੱਤੀ ਆ ਨਾ, ਤੇ ਉਹ ਸਾਰੇ ਜਾਣੇ ਬਹੁਤ ਅੱਜ ਮਤਲਬ ਸੁੱਖ ਦਾ ਸਾਹ ਆਇਆ ਜਾਨੀ ਸਾਰਿਆਂ ਨੂੰ। ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ।
ਐਡਵਾਂਸ ਲਾਈਫ ਸਪੋਰਟ ਸਿਸਟਮ ਕੱਲ ਚਾਰ ਸੀ, ਅੱਜ ਇੱਕ ਰਹਿ ਗਿਆ।
ਹਰ ਫਿਰ ਜਦੋਂ
ਹਾਂਜੀ,
ਕੱਲ ਚਾਰ ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਸੀ, ਅੱਜ ਇੱਕ ਤੇ ਹੈਗੇ ਨੇ।
ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਟੈਕਨੀਕਲੀ ਸਾਨੂੰ ਉਵੇਂ ਨਹੀਂ ਪਤਾ, ਪਰ ਇਹ ਆ ਵੀ ਆਪਣਾ ਕੱਲ੍ਹ ਨਾਲੋਂ ਚੜ੍ਹਦੀ ਕਲਾ 'ਚ ਅੱਜ, ਕਿਉਂਕਿ ਮੈਨੂੰ ਲੱਗਦਾ ਵੀ ਆਪਦੇ ਨਾਲ ਲੜਨਾ ਪੈਂਦਾ।
ਪਤਾ
ਸੋ ਯੋਧਿਆਂ ਵਾਂਗੂ ਆਪਦੇ ਨਾਲ ਲੜ ਰਿਹਾ ਤੇ ਕੁਛ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਗਿਆ, ਇਹ ਬਹੁਤ ਪੋਜ਼ੀਟਿਵ ਸਾਈਨ ਨੇ ਜੀ।
ਹਰ ਵੀਰ ਜਦੋਂ ਅ, ਆਪਾਂ ਕਿਉਂਕਿ ਆਪ ਅ, ਸਧਾਰਨ ਪਰਿਵਾਰਾਂ ਪਿੰਡਾਂ ਵਾਲੇ ਆ, ਤਾਂ ਜਿਹੜੇ ਲੋਕ ਆਪਾਂ ਨੂੰ ਦੇਖ ਰਹੇ ਉਹ ਉਦਾਂ ਹੀ ਸਮਝਣਾ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ।
ਹਾਂਜੀ,
ਇੱਕ ਕਹਿੰਦੇ ਨੇ, ਇੱਕ ਤਾਂ ਹਾਵ ਭਾਵ ਤੋਂ ਪਤਾ ਲੱਗ ਜਾਂਦਾ, ਇੱਕ ਹਾਲਾਤ ਜਿਹੜੇ ਨੇ ਉਹ ਬਹੁਤ ਕੁਝ ਸਾਫ਼ ਕਰਦੇ ਆ। ਜਿਵੇਂ ਤੁਸੀਂ ਕਿਹਾ ਕਿ ਅੱਖ ਚੋਂ ਪਾਣੀ ਆਇਆ, ਹੋਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਆ? ਮਾ- ਮਾਤਾ ਥੋੜੀ ਜਿਹੀ ਹੌਸਲੇ 'ਚ, ਉਹਦਾ ਪਰਿਵਾਰ ਹੌਸਲੇ 'ਚ ਲੱਗਦਾ।
ਮਾਤਾ ਕੱਲ੍ਹ ਦੀ ਚੜ੍ਹਦੀ ਕਲਾ 'ਚ ਨੇ ਜੀ।
ਸਾਹਮਣੇ।
ਮਾਤਾ ਮਾਤਾ ਬਹੁਤ ਚੜ੍ਹਦੀ ਕਲਾ 'ਚ ਨੇ ਕੱਲ੍ਹ ਦੇ, ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਆ ਰੂਹ, ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ। ਤੇ ਉਹੀ ਗੱਲ ਹੋਈ ਆ, ਸਾਡੀਆਂ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਲਈ ਪੋਜ਼ੀਟਿਵ ਸਾਈਨ ਆ। ਤੇ ਆਪਾਂ ਸਾਰੇ ਬਸ ਅਰਦਾਸ ਕਰੀਏ ਤੇ ਮੀਡੀਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ, ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ।
ਅੱਖ ਖੋਲੀ, ਕੋਈ ਹੱਥ ਪੈਰ ਹਿੱਲਿਆ ਮਾੜਾ ਮੋਟਾ ਹਿਲਾਇਆ?
ਤੇ ਕੋਈ ਹਾਂਜੀ ਹਾਂ, ਮੈਂ ਤੁਹਾਨੂੰ ਦੱਸਿਆ ਵੀ ਪਾਣੀ ਆਇਆ ਅੱਖ ਚੋਂ ਨਾ, ਤੇ ਇੱਕ ਦੋ ਘਟਨਾ ਇੱਦਾਂ ਇੱਦਾਂ ਦੀਆਂ ਹੋਈਆਂ ਨੇ।
ਹਾਂ ਹਾਂ,
ਰਿਸਪੌਂਡ ਕਰਨਾ ਸ਼ੁਰੂ ਕਰ।
ਹਾਂਜੀ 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 ਇੱਕ ਉਹਨਾਂ ਦੇ ਦੋਸਤ ਆ ਬਹੁਤ ਕਲੋਜ਼, ਉਹਨੇ ਜਾ ਕੇ ਕਿਹਾ ਰਾਜਵੀਰ ਨੂੰ ਹੱਥ ਫੜ ਕੇ ਵੀ ਹਜੇ ਤੂੰ ਪ੍ਰੋਗਰਾਮ ਲਾਉਣੇ ਨੇ ਹੋਰ ਵੀ ਹੈ ਨਾ, ਉਦੋਂ ਵੀ ਅੱਖ ਚੋਂ ਮਤਲਬ ਪਾਣੀ ਆਇਆ ਹੈ ਨਾ। ਸੋ ਇਹ ਪੋਜ਼ੀਟਿਵ ਸਾਈਨ ਨੇ ਵੀ ਉਹ ਅੰਦਰੋਂ ਲੜ ਰਿਹਾ ਨਾ। ਤੇ ਹਾਂਜੀ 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 ਹਾਂਜੀ।
ਰਿਸਪੌਂਡ ਕਰਦਾ ਜਦੋਂ ਕੋਈ ਆ ਕੇ ਟੱਚ ਕਰਦਾ।